ਉਹਦੇ ਘਾਰਾਂ ਦਾ ਸਤਾਸ਼ ਤੇ ਤਾਂ ਸਾਡਾ ਇੱਕ ਘਰ ਸੀਗੀ ਜਿੱਥੇ ਉਹ ਵੀ ਮੇਰੇ ਕੋਲੇ ਆਂਦਾ ਸੀ ਪਹਿਲਾਂ ਤੋ ਦੋ ਤਿੰਨ ਹਫ਼ਤਿਆਂ ਨੇ ਚੜ੍ਹ ਮਹੌਲਾ ਕਰਕੇ ਲੰਘਿਆ ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਤੇ ਰੇਪ ਕਰਨ ਦੀ ਰੇਪ ਕੀਤਾ ਮੇਰੇ ਕੰਨ ਵਿੱਚ ਕਸਟੋਲ ਰੱਖਦਾ ਸੀ ਕਹਿੰਦਾ ਸੀ ਕਿ ਤੈਨੂੰ ਮਾਰ ਦਾਂਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜਾਂ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਚਾਹ ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਤੇਵਰ ਕਿਹਾ ਮੇਰੇ ਘਰ ਵਾਲਾ ਕਿਹਾ ਤੇਵਰਾਨੀ ਚਾਈ ਉਹਨੂੰ ਬੱਚਾ ਹੋਣ ਵਾਲਾ ਸੀ ਉਲਟਾ ਉਹਨਾਂ ਤੇ ਵੀ ਇਤਾਂ ਇਹਨਾਂ ਨੇ ਕੋਟਮਾਰ ਕੀਤੀ ਅੰਕ ਕੀਤਾ ਕਹਿੰਦੇ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਲ ਪੈ ਗਈ ਜੋ ਹਫਤੇ ਦੇ ਵਿੱਚ ਤੋਂ ਵਰੀ ਗੋਲੀਆਂ ਚਲਾ ਕੇ ਗਿਆ ਸਾਡੇ ਦੂਏ ਵਿੱਚ ਇਹ ਤੋਂ ਮੈਨੂੰ ਡਰਾਨ ਮਾਰਾ ਪਈ ਦੇਖੋ ਮੇਰੇ ਕੋਲੇ ਪਸੋਲ ਹੈਗਾ ਏ ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਹੁ ਤਾਂ ਤੇ ਐਂਜ ਕਰਦਾਗਾ ਉਹ ਕਰਦਾਗਾ ਬਸ ਮੈਨੂੰ ਇਹਦੀ ਚੀਜ਼ ਦਾ ਡਰ ਸੀਗਾ ਪਰ ਮੇਰੀ ਸੁਣਵਾਈ ਹੋਈ ਜਾਵੇ ਰਹਿਣ ਵਾਲੇ ਸਾਲੀ ਕੱਥੇ ਦੇ ਰਹਿਣ ਵਾਲੇ ਆਪੇ ਕੀ ਹੋਇਆ ਜਿਹੜਾ ਕੁੱਟ ਮਾਰੀ ਕੁੱਟ ਮਾਰਦੀ ਉਹ ਸਾਡੇ ਘਰ ਆਉਂਦਾ ਸੀ ਕਵਾ ਮੇਰੇ ਤਾਇ ਦੇ ਘਰ ਸਾਡਾ ਘੱਟਾਂ ਆਉਂਦਾ ਸੀ ਇਹਹੀ ਬੰਦਾ ਸੁਨੀਲ ਸਾਡੇ ਘਰਾਂ ਦਾ ਸਤਾਸ਼ ਕੇਦਨ ਸਾਡਾ ਇੱਕ ਛੱਤ ਸੀਗੀ। ਜੀ ਦੋ ਵੀ ਮੇਰੇ ਕੋਲੇ ਆਂਦਾ ਸੀ ਪਹਿਲਾਂ ਤਾਂ ਦੋ ਤਿੰਨ ਵਾਰ ਇਹਨਾਂ ਨੇ ਚੜ ਮਾਹੌਲ ਕਰਕੇ ਲੰਘਿਆ। ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਤੇ ਰੇਪ ਕਰਨ ਦੀ ਰੇਪ ਕੀਤਾ। ਮੇਰੇ ਗੱਲ ਨੂੰ ਪਿਸਤੌਲ ਰੱਖਦਾ ਸੀ। ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ, ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜਾਂ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ। ਠੀਕ ਹੈ ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ। ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਲਟਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਦੇਵਰ ਗਿਆ ਮੇਰੇ ਘਰ ਵਾਲਾ ਗਿਆ ਤੇ ਵਰਾਨੀ ਗਈ ਉਹਨੂੰ ਬੱਚਾ ਹੋਣ ਵਾਲਾ ਸੀ ਉਲਟਾ ਉਹਨਾਂ ਤੇ ਵੀ ਇਦਾਂ ਇਹਨਾਂ ਨੇ ਕੋਟਮਾਰ ਕੀਤੀ ਐਂ ਤੇ ਕੀਤਾ ਕਹਿੰਦੇ ਵੀ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਲ ਪੈ ਗਏ ਜੋ ਐਨਾ ਮੇਰੇ ਨਾਲ 2 ਵਾਰੀ 3 ਵਾਰੀ ਉਹਨਾਂ ਨੇ ਦੇਖ ਕੀਤਾ ਮੈਂ ਫਿਰ ਵੀ 2 ਵਾਰੀ ਕੀਤਾ ਕੋਈ ਕੁਝ ਨਹੀਂ ਕਿਹਾ 3 ਵਾਰੀ ਕੀਤਾ ਮੈਂ ਆਪਣੇ ਘਰ ਦੇ ਜੀਵਾਂ ਨੂੰ ਦੱਸਿਆ ਕਿ ਇਦਾਂ ਮੇਰੇ ਨਾਲ ਹੋਇਆ ਉਹਨਾਂ ਨੇ ਨਹੀਂ ਅਗਲੇ ਨੇ ਉਹਨਾਂ ਨੇ ਜਾ ਕੇ ਇਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ ਸਾਨੂੰ ਜਿੱਦੋ ਕਿਦੋ ਵੀ ਧੰਕੀਆਂ ਦੇਂਦਾ ਸੀਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਤੁਹਾਨੂੰ ਟਪਾ ਜਾਾਂਗਾ ਇੰਜ ਕਰ ਦਾਂਗਾ ਹੱਤੇ ਵਿੱਚ ਦੋ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਏ ਵਿੱਚ ਇੱਕ ਉਹ ਮੈਨੂੰ ਡਰਾਉਣ ਮਾਰ ਆ ਵੀ ਦੇਖੋ ਮੇਰੇ ਕੋਲੇ ਫਸੋਲ ਹੈਗਾ ਏ ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਸੀਗਾ ਤੇ ਇੰਜ ਕਰ ਦਾਂਗਾ ਉਹ ਕਰ ਦਾਂਗਾ ਬਸ ਮੈਨੂੰ ਇਹੀ ਚੀਜ਼ ਦਾ ਡਰ ਸੀਗਾ ਪਰ ਮੇਰੀ ਸੁਣਵਾਈ ਹੋਈ ਜਾਵੇ ਅੱਗੇ ਤੋਂ ਮੇਰੇ ਨਾਲ ਐਦਾ ਨਾ ਹੋਵੇ ਜੇ ਤੁਸੀਂ ਗਰੂਥ ਕਰਦੇ ਸੀ ਕਿ ਤਰ੍ਹਾਂ ਇਹ ਕਹਿੰਦਾ ਸੀ ਵੀ ਮੈਂ ਤੇਰੇ ਪਿਸਤੌਲ ਮਾਰਾਂਗਾ ਤੈਨੂੰ ਗੋਲੀਆਂ ਚਲਾਵਾਂਗਾ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਨੂੰ ਮਜਬੂਰ ਕਰਦਾ ਸੀਗਾ ਹਾਂਜੀ ਪਿਸਤੌਲ ਦੀ ਨੋਕ ਤੇ ਕਰਦਾ ਸੀਗਾ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਂ ਤੈਨੂੰ ਵੀ ਟਪਾ ਜਾਾਂਗਾ ਤੁਹਾਡੇ ਘਰ ਤੇ ਪਰਿਵਾਰ ਨੂੰ ਵੀ ਟਪਾ ਦਾਂਗਾ ਇੰਜ ਕਰ ਦਾਂਗਾ ਉਹ ਕਰ ਦਾਂਗਾ ਇੱਕ ਮੈਨੂੰ ਮੇਰੇ ਘਰਦਿਆਂ ਦਾ ਖਤਰਾ ਸੀਗਾ ਕਰ ਦਿਆ ਨਾ ਜਿੰਨਿਆਂ ਨੂੰ ਵੀ ਖਤਰਾ ਸੀ ਉਹਦੇ ਤੋਂ ਜਿਵੇਂ ਇੰਜ ਕਰਾਂਗਾ ਉਹ ਕਰਾਂਗਾ ਮਾਰ ਜਾਾਂਗਾ ਇੰਜ ਕਰਦਾਂਗਾ ਉਹ ਕਰਦਾਂਗਾ ਉਲਟਾ ਮੈਨੂੰ ਕਹਿੰਦਾ ਸੀ ਕੀ ਨਾ ਲੈਂਦੇ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਂ ਤੇਰੇ ਪਤੀ ਨੂੰ ਤੇਰੇ ਸਾਹਮਣੇ ਹੀ ਤੇ ਪਾਇਆ ਮੇਰੀ ਇਹ ਹੀ ਬੇਨਤੀ ਕੀਤੀ ਜਾ ਰਹੀ ਹੈ ਕਿ ਹੁਣ ਜੋ ਕੁਝ ਮੇਰੇ ਨਾਲ ਹੋ ਗਿਆ ਹੈ ਮੇਰੀ ਸੁਣਵਾਈ ਕੀਤੀ ਜਾਵੇ ਅੱਗੇ ਤੋਂ ਕਿਸੇ ਨਾਲ ਐਦਾਂ ਨਾ ਹੋਵੇ ਤੇ ਮੇਰੀ ਵੀ ਇਸ ਕਦੋਂ ਨਾ ਜਿਹੜੀ ਇਹਨਾਂ ਨੇ ਜੋ ਕੁਛ ਵੀ ਕੀਤਾ ਇਹਨੂੰ ਸਜ਼ਾ ਮਿਲੀ ਜਾਵੇ ਹੋਰ ਕੀ ਹੋਇਆ ਸੀ ਜਾਂ ਲੰਬਾ ਦਿੱਤਾ ਸੀ ਹਾਂ ਜੀ ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਐਦਾਂ ਤੁਸੀਂ ਕਿਉਂ ਕੀਤਾ ਤੇ ਉਲਟਾ ਉਹਦੇ ਵੀ ਗਾਲ ਪੈ ਗਿਆ ਮੇਰੀ ਦੇਵਰਾਣੀ ਨੂੰ ਵੀ ਇਹਨਾਂ ਨੇ ਕੋਟਾ ਮਾਰ ਕੀਤੀ ਉਹਨੂੰ ਬੱਚਾ ਹੋਣ ਵਾਲਾ ਸੀ ਦੇਵਰ ਨੂੰ ਵੀ ਉਹਨਾਂ ਨੇ ਕੈਂਚੀ ਮਾਰੀ ਹੁੰਡੇ ਉਹਦੀ ਹੁੰਗਲ ਜਿਹੜੀ ਸੀ ਵੀ ਉਹਨਡੇ ਤੇ ਉਹਨਾਂ ਨੇ ਖਣਕੀ ਮਾਰਿਆ ਉਹਦੀ ਹੰਗੜੀ ਫ੍ਰੈਕਚਰ ਕਰ ਦਿੱਤੀ ਐਦਾਂ ਉਹਨਾਂ ਨੇ ਕੀਤਾ ਸਾਡੇ ਨਾਲ ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਜੀ ਹਾਂਜੀ ਨਸ਼ਾ ਇਹ ਬਹੁਤ ਵੇਚਦਾ ਜੀ ਪੈਸਾ ਤੇਨਾਂ ਕੋਲੇ ਬਹੁਤ ਹੈ ਜੀ ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਹਨਾਂ ਕੋਲੇ ਪੈਸਾ ਹੈ ਇਹ ਪੈਸੇ ਦੀ ਨੋਕ ਤੇ ਤਾਂ ਇਦਾਂ ਇਹਨਾਂ ਦੇ ਗਲਤ ਕੰਮ ਘੀਆਂ ਪੈਣਾ ਤੇ ਲੋਕਾਂ ਤੇ ਕਰਦਾ ਹੈ ਜੀ ਹਾਂਜੀ ਸਾਨੂੰ ਇਹ ਹੀ ਬੇਨਤੀ ਹੈ ਜੀ ਸਾਨੂੰ ਇਹਨਾਂ ਤੋਂ ਖਤਰਾ ਹੈ ਉਲਟਾ ਤਾਂ ਉਹਨਾਂ ਸਾਨੂੰ ਉਹਨੇ ਕੋਟਾ ਮਾਰ ਵੀ ਲਿਆ ਘਰਦਿਆਂ ਨੂੰ ਉਹਨੂੰ ਉਲਟਾ ਇਹ ਵੀ ਵਕਤੀ ਚ ਸੌਂ ਗਏ ਅਸੀਂ ਜਿਨ੍ਹਾਂ ਦੇ ਮੋਹ ਵੀ ਜਿਸੀ ਨੂੰ ਤਪਾ ਜਾਂਗੇ ਇੰਜ ਕਰਦਾਂਗੇ ਉਹ ਕਰਦਾਂਗੇ ਸਾਨੂੰ ਇਹਨਾਂ ਤੋਂ ਖਤਰਾ ਹੈ ਸਾਡੀ ਇਹ ਹੀ ਬੇਨਤੀ ਆ ਸਾਡੀ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਇਹਨਾਂ ਤੋਂ ਹਾਂਜੀ ਕਿ ਸਾਨੂੰ ਇਹਨਾਂ ਤੋਂ ਸਹੀ ਆ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਹਾਂ ਇੱਕ ਲੜਾਈ ਦੀ ਵਜ੍ਹਾ ਇੱਥੇ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ ਠੀਕ ਹੈ ਜੀ ਮੇਰੀ ਘਰਵਾਲੀ ਨੇ ਮੈਨੂੰ ਰੋਂਦੀ-ਰੋਂਦੀ ਨੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਆਹ ਕੁਝ ਹੋਇਆ ਮੇਰੇ ਨਾਲ ਕਿ ਮੈਂ ਤੈਨੂੰ ਡਰ ਦੀ ਤਾਂ ਨਹੀਂ ਸੀ ਦੱਸ ਰਹੀ ਕਿ ਤੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਹੁੰਦੇ ਨਾਲ ਕਿ ਮੈਨੂੰ ਧਮਕੀਆਂ ਦਿੰਦਾ ਪਿਸਤੌਲ ਆ ਕੇ ਮੈਨੂੰ ਵਿਖਾਲਦਾ ਮੇਰੇ ਨਾਲ ਦੋ ਵਾਰੀ ਇਹਨੇ ਰੇਪ ਕੀਤਾ ਮੈਂ ਤੈਨੂੰ ਡਰ ਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਿਖਾਲਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਤੂੰ ਆਦੇ ਬੰਦੇ ਨੂੰ ਦੱਸੇਂਗੀ ਤੇ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਤੈਨੂੰ ਮਾਰ ਦਾਂਗਾ ਤੁਹਾਡੇ ਬੱਚਿਆਂ ਨੂੰ ਮਾਰ ਦਾਂਗਾ ਤੇ ਮੈਨੂੰ ਮੇਰੇ ਘਰ ਦੀ ਮੈਂ ਬੜੇ ਪਿਆਰ ਨਾਲ ਸਮਝਾਇਆ ਕਿ ਤੂੰ ਜਾ ਕੇ ਇਹਨੂੰ ਰੋਕ ਕਿ ਅੱਜ ਫੇਰ ਆਇਆ ਸੀ ਮੈਨੂੰ ਛੇੜਨ ਵਾਸਤੇ ਮੇਰੇ ਨਾਲ ਰੇਪ ਕਰਨ ਵਾਸਤੇ ਵੀ ਦੇਰ ਆਇਆ ਸੀ ਤੇ ਮੈਨੂੰ ਮੈਂ ਇਹਨੂੰ ਨਹੀਂ ਕੁਛ ਮੈਂ ਹੱਥ ਬਾਹ ਬੜਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ ਇੱਥੋਂ ਮੈਂ ਆਹਦੇ ਬੰਦੇ ਨੂੰ ਦੱਸ ਦੇਣਾ ਤੇ ਇਹ ਨਹੀਂ ਗਿਆ ਤੇ ਫਿਰ ਉਹਨਿਆ ਟਾਈਮ ਨੂੰ ਪਿਆ ਤੇ ਮੇਰੇ ਘਰ ਦੇ ਘਰੇ ਜੀ ਆ ਗਏ ਤੇ ਉਹਨਿਆ ਨੂੰ ਫਿਰ ਮੇਰੇ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਮੈਨੂੰ ਦੱਸਿਆ ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਅਧਿਕਾਰੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ ਚੰਗੀ ਤਰ੍ਹਾਂ ਪੁੱਛ ਗਿਆ ਇਸ ਘਰ ਕੇ ਤੇ ਮੈਂ ਗਿਆ ਉਹਦੇ ਕੋਲੇ ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਕਿਸ ਸੁਭਾਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੂੰ ਸਾਡੇ ਘਰੇ ਆ ਨਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੇ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲੇਗਾ ਮੈਂ ਤਾਂ ਇਹੀ ਕੋਸ਼ਿਸ਼ ਕਰਨਾ ਹੈ ਫਿਰ ਤੋਂ ਜਿਹੜਾ ਕੁਝ ਹੁੰਦਾ ਹੀ ਤੂੰ ਕਰ ਲੈ ਠੀਕ ਹੈ ਅਸੀਂ ਤਾਂ ਐਵੇਂ ਅਸਲੇ ਦੇ ਜੋਰ ਤੇ ਅਸੀਂ ਸਾਡੀ ਹਕੂਮਤ ਤੇ ਵਸਤੀ ਦੇ ਵਿੱਚ ਸਾਡਾ ਬਹੁਤ ਤਗੜਾ ਨੈਟਵਰਕ ਹੈ ਅਸੀਂ ਤਾਂ ਇਹੀ ਕੋਸ਼ਿਸ਼ ਕਰਨਾ ਹੈ ਤੇ ਇਹੀ ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵੀ ਕਿ ਅਸੀਂ ਇਸ ਕੰਮ ਤੋਂ ਨਹੀਂ ਹਟਣਾ ਤੇ ਮੇਰੀ ਤਾਂ ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਲੋਕ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਤਗੜਾ ਜੀ ਸਾਨੂੰ ਧਮਕੀਆਂ ਮਾਰਨ ਦੀਆਂ ਹੱਲੇ ਵੀ ਧਮਕੀਆਂ ਦੇ ਲੇ ਮਾਰਨੀਆਂ ਸਾਨੂੰ ਸਾਡੀ ਜਾਨ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਮੰਨੂ ਲੈ ਕੇ ਦਿੱਤਾ ਜਾਵੇ ਇਹਨਾਂ ਦਾ ਨੈਟਵਰਕ ਵਾਕਈ ਬਹੁਤ ਤਗੜਾ ਹੈ ਕਾਹਦਾ ਨੈਟਵਰਕ ਹੈ ਨੈਟਵਰਕ ਤੇ ਚਿੱਟੇ ਦਾ ਕੰਮ ਕਰਦੇ ਜੀ 2 ਨੰਬਰ ਦਾ ਕੰਮ ਕਰਦੇ ਆ ਸਾਡੇ ਮੁਹੱਲੇ ਅੱਗੇ ਅੱਗੇ ਵੀ ਮੈਨੂੰ ਨਹੀਂ ਸੀ ਪਤਾ ਕਿ ਇਹ ਗੋਲੀਆਂ ਚਲਾਈਆਂ ਸੀ ਇਹਨਾਂ ਨੇ ਤੇ ਪਰ ਮੇਰੇ ਘਰ ਦੀ ਮੈਨੂੰ ਡਰਦੀ ਨਹੀਂ ਸੀ ਦੱਸਦੀ ਕਿ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਹੈ ਫਿਰ ਮੈਨੂੰ ਦਹਿਸ਼ਤ ਫਲਾਉਂਦੇ ਕਿਸ ਤਰ੍ਹਾਂ ਹਾਂਜੀ ਦਹਿਸ਼ਤ ਵਾਸਤੇ ਮੈਨੂੰ ਫਿਰ ਮੇਰੇ ਘਰ ਦੀ ਨੇ ਦੱਸਿਆ ਕਿ ਇਹ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਮੈਨੂੰ ਬਖਾਲ ਵਾਸਤੇ ਗੋਲੀਆਂ ਚਲਾਈਆਂ ਸੀ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ ਤੇ ਇਹਨਾਂ ਦਾ ਬਹੁਤ ਤਗੜਾ ਨੈਟਵਰਕ ਹੈ ਜੀ ਇਹਨਾਂ ਦਾ ਇਹ ਇੱਕ ਬੰਦਾ ਫਲੀਚੇਗਾ ਤੇ ਇਹਨਾਂ ਦਾ ਇੱਕ ਜਿਹੜਾ ਮਸਲਾ ਹੈ ਕਿ ਵਾਰ ਇੱਕ ਦੂਜੇ ਨਾਲ ਕ੍ਰੋਸ ਹੋਇਆ ਹੈ ਜਿਹੜਾ ਕੈਂਚੀਆਂ ਚਲਾਈ ਕੀ ਮ ਬਿਆਨ ਮੁਤਾਬਕ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ ਪਰਚਾ ਦਰਜ ਕੀਤਾ ਗਿਆ ਤੇ ਵੈਰੀਫਾਈ ਕੀਤਾ ਧੰਨਵਾਦ